ਕਈ ਕਈ ਵਾਰੀ ਸਰਕਾਰਾਂ ਬਦਲਾ ਲੀਆਂ, ਥਾਣਿਆਂ ਚੋਂ ਕੱਢ ਕੱਢ ਚੌਂਕੀਆਂ ਬਣਾ ਲੀਆਂ। ਕਈ ਕਈ ਵਾਰੀ ਸਰਕਾਰਾਂ ਬਦਲਾ ਲੀਆਂ, ਥਾਣਿਆਂ ਚੋਂ ਕੱਢ ਕੱਢ ਚੌਂਕੀਆਂ ਬਣਾ ਲੀਆਂ। ਪਾਉਂਦਾ ਕੋਈ ਨਾ ਬਲੈਕੀਆਂ ਨੂੰ ਘੇਰਾ ਵੇ ਪਿੰਡ ਵਿੱਚ ਭੰਗ ਪੁੱਜਦੀ। ਚਿੱਟਾ ਪੀਂਦਾ ਅੱਧਾ ਪਿੰਡ ਤੇਰਾ ਵੇ ਪਿੰਡ ਵਿੱਚ ਭੰਗ ਪੁੱਜਦੀ। ਚਿੱਟਾ ਪੀਂਦਾ ਅੱਧਾ ਪਿੰਡ ਤੇਰਾ ਵੇ ਪਿੰਡ ਵਿੱਚ ਭੰਗ ਪੁੱਜਦੀ। ਚਾਰ ਚਾਰ ਗੁਰੂ ਘਰ ਪਿੰਡਾਂ 'ਚ ਬਣਾ ਲਏ, ਸਾਧਾਂ ਨੇ ਵੀ ਡੇਰੇ ਜਾ ਕੇ ਸੜਕਾਂ ਤੇ ਲਾ ਲਏ। ਚਾਰ ਚਾਰ ਗੁਰੂ ਘਰ ਪਿੰਡਾਂ 'ਚ ਬਣਾ ਲਏ, ਸਾਧਾਂ ਨੇ ਵੀ ਡੇਰੇ ਜਾ ਕੇ ਸੜਕਾਂ ਤੇ ਲਾ ਲਏ। ਚੇਲੇ ਲਾਉਂਦੇ ਆ ਦੀਵਾਨ ਬਥੇਰਾ ਵੇ ਪਿੰਡ ਵਿੱਚ ਭੰਗ ਪੁੱਜਦੀ। ਚਿੱਟਾ ਪੀਂਦਾ ਅੱਧਾ ਪਿੰਡ ਤੇਰਾ ਵੇ ਪਿੰਡ ਵਿੱਚ ਭੰਗ ਪੁੱਜਦੀ। ਚਿੱਟਾ ਪੀਂਦਾ ਅੱਧਾ ਪਿੰਡ ਤੇਰਾ ਵੇ ਪਿੰਡ ਵਿੱਚ ਭੰਗ ਪੁੱਜਦੀ। ਪੰਡਤਾਂ ਨੇ ਸੂਦਰਾਂ ਦੇ ਗੰਗਾ ਵੀ ਵਗਾਤੀਆਂ, ਬੁੱਲੇ ਸ਼ਾਹ ਨੇ ਮਸਤਾਂ ਦੇ ਝਾਂਜਰਾਂ ਪਵਾਤੀਆਂ। ਪੰਡਤਾਂ ਨੇ ਸੂਦਰਾਂ ਦੇ ਗੰਗਾ ਵੀ ਵਗਾਤੀਆਂ, ਬੁੱਲੇ ਸ਼ਾਹ ਨੇ ਮਸਤਾਂ ਦੇ ਝਾਂਜਰਾਂ ਪਵਾਤੀਆਂ। ਮਾਈ ਲੋਈ ਦਾ ਤਾਰ, ਮਾਈ ਰੂੜੀ ਦਾ ਤਾਰਿਆ ਬੇੜਾ ਵੇ ਪਿੰਡ ਵਿੱਚ ਭੰਗ ਪੁੱਜਦੀ। ਚਿੱਟਾ ਪੀਂਦਾ ਅੱਧਾ ਪਿੰਡ ਤੇਰਾ ਵੇ ਪਿੰਡ ਵਿੱਚ ਭੰਗ ਪੁੱਜਦੀ। ਚਿੱਟਾ ਪੀਣ ਵਾਲਿਆਂ ਨੇ ਕਰਤੀਆਂ ਰੰਡੀਆਂ, ਰੋੜਾਂ ਉੱਤੇ ਹੋ ਗਈਆਂ ਮਰੱਬਿਆਂ 'ਚ ਜੰਮੀਆਂ। ਚਿੱਟਾ ਪੀਣ ਵਾਲਿਆਂ ਨੇ ਕਰਤੀਆਂ ਰੰਡੀਆਂ, ਰੋੜਾਂ ਉੱਤੇ ਹੋ ਗਈਆਂ ਮਰੱਬਿਆਂ 'ਚ ਜੰਮੀਆਂ। ਕੀਤਾ ਔਰਤਾਂ ਨੇ ਸਬਰ ਬਥੇਰਾ ਵੇ ਪਿੰਡ ਵਿੱਚ ਭੰਗ ਪੁੱਜਦੀ। ਚਿੱਟਾ ਪੀਂਦਾ ਅੱਧਾ ਪਿੰਡ ਤੇਰਾ ਵੇ ਪਿੰਡ ਵਿੱਚ ਭੰਗ ਪੁੱਜਦੀ। ਮੇਜਰਾ ਨਸ਼ੇੜੀ ਲੋਕ ਹੋ ਗਏ ਵੇ ਪੰਜਾਬ ਦੇ, ਮੈਡੀਕਲ ਪਿੰਡ ਪਿੰਡ ਠੇਕੇ ਨੇ ਸ਼ਰਾਬ ਦੇ। ਮੇਜਰਾ ਨਸ਼ੇੜੀ ਲੋਕ ਹੋ ਗਏ ਵੇ ਪੰਜਾਬ ਦੇ, ਪਿੰਡ ਪਿੰਡ ਮੈਡੀਕਲ ਠੇਕੇ ਨੇ ਸ਼ਰਾਬ ਦੇ। ਪੀਂਦਾ ਸ਼ਾਮ ਨੂੰ ਬਥੇਰੀ ਸਾਰਾ ਵੇੜਾ ਵੇ ਪਿੰਡ ਵਿੱਚ ਭੰਗ ਪੁੱਜਦੀ। ਚਿੱਟਾ ਪੀਂਦਾ ਅੱਧਾ ਪਿੰਡ ਤੇਰਾ ਵੇ ਪਿੰਡ ਵਿੱਚ ਭੰਗ ਪੁੱਜਦੀ। ਚਿੱਟਾ ਪੀਂਦਾ ਅੱਧਾ ਪਿੰਡ ਤੇਰਾ ਵੇ ਪਿੰਡ ਵਿੱਚ ਭੰਗ।